ਜਿੱਥੇ ਮੈਂ ਕੰਮ ਕਰਦਾ ਸੀ, ਉੱਥੇ ਇੱਕ ਕੁੜੀ ਸੀ ਜਿਹਦੇ ਨਾਲ ਮੈਂ ਰਿਲੇਸ਼ਨ 'ਚ ਆ ਗਿਆ, ਪਰ ਉਹ ਰਿਲੇਸ਼ਨ ਗੱਲਾਂ ਦਾ ਹੀ ਸੀ, ਕੁਝ ਹੋਰ ਨਹੀਂ। ਵਿਸ਼ਵਾਸ ਕਰੀ ਮੇਰੇ ਤੇ।
ਹਾਂ ਬਈ, ਕੀ ਸੁਣਦੀ ਪਈ ਆ ਮੈਂ? ਰੀਆ ਸੱਚ ਬੋਲਦੀ ਪਈ ਆ?
ਰਾਧਿਕਾ, ਕਿਤੇ ਤਾਂ ਤੇਰੀ ਭਰਜਾਈ ਨੇ ਨਾ ਅੱਜੂ ਦਾ ਲਹੂ ਪੀਣਾ ਕਰਤਾ ਸੀਗਾ। ਜਿੰਨੀ ਗਲਤੀ ਅੱਜੂ ਦੀ ਹੈ ਨਾ, ਉਨੀ ਹੀ ਗਲਤੀ ਰੀਆ ਦੀ ਵੀ ਹੈਗੀ ਹੈ।
ਕਿ ਮੇਰਾ ਉਹਦੇ ਨਾਲ ਤਲਾਕ ਕਰਾ ਦਿਓ।
ਹੈਲੋ ਅੰਸ਼ੂ ਪੁੱਤ, ਮੰਮੀ ਨਾਲ ਗੱਲ ਕਰਾ। ਕਿੰਨੇ ਫੋਨ ਕਰ ਲਏ ਮੈਂ, ਤੁਸੀਂ ਚੱਕ ਹੀ ਨਹੀਂ ਰਹੇ। ਜੇ ਮੈਨੂੰ ਪਤਾ ਹੁੰਦਾ ਨਾ ਰੀਆ ਨੂੰ ਦੱਸਣ ਨਾਲ ਇੰਨਾ ਕਲੇਸ਼ ਹੋਣਾ, ਤੇ ਮੈਂ ਦੱਸਦਾ ਹੀ ਨਾ।
ਨਾ ਕੀ ਗੱਲ, ਹੁਣ ਮੂੰਹ ਸੁੱਟੀ ਬੈਠਾ? ਜਾ ਹੁਣ ਆਪਣੇ ਸਹੁਰੇ ਜਾ ਕੇ ਗੱਲ ਕਰਕੇ ਆ।
ਮੰਮੀ, ਤੁਹਾਨੂੰ ਤਾਂ ਸਗੋਂ ਮੇਰਾ ਸਾਥ ਦੇਣਾ ਚਾਹੀਦਾ ਵਾ, ਤੁਸੀਂ ਤਾਂ ਮੈਨੂੰ ਹੀ ਬੋਲੀ ਜਾਂਦੇ ਹੋ।
ਨਾ ਤੂੰ ਇੱਥੇ ਬਾਹਰ ਲੋਕਾਂ ਦੀ ਧੀਆਂ ਭੈਣਾਂ ਨਾਲ ਆਸ਼ਕੀਆਂ ਕਰੇ ਤੇ ਮੈਂ ਤੇਰਾ ਸਾਥ ਦੇਵਾਂ?
ਮੰਮੀ, ਪਿੱਛੇ ਥੋੜੇ ਟਾਈਮ ਪਹਿਲਾਂ ਜੋ ਹਾਲਾਤ ਸੀ, ਤੁਹਾਨੂੰ ਲੱਗਦਾ ਸੀ ਮੇਰਾ ਤੇ ਰੀਆ ਦਾ ਘਰ ਵਸੂਗਾ? ਨਾਲੇ ਜਿਹੜੀ ਜਨਾਨੀ ਆਪਣੇ ਬੱਚੇ ਸਾਹਮਣੇ ਘਰ ਵਾਲੇ ਨੂੰ ਜਲੀਲ ਕਰੀ ਜਾਵੇ, ਉਹ ਬਾਹਰੋਂ ਨਾ ਸਹਾਰਾ ਲਵੇ ਤੇ ਹੋਰ ਕਿੱਥੇ ਜਾਵੇ? ਮੈਂ ਮੰਨਦਾ ਮੇਰੇ ਤੋਂ ਗਲਤੀ ਹੋਈ ਆ, ਬਹੁਤ ਵੱਡੀ ਗਲਤੀ ਹੋਈ ਆ, ਪਰ ਮੈਂ ਆਪਣੀ ਗਲਤੀ ਦਾ ਪਛਤਾਵਾ ਵੀ ਤਾਂ ਕਰ ਹੀ ਰਿਹਾ। ਨਾਲੇ ਤੁਸੀਂ ਵੀ ਮੈਨੂੰ ਰੀਆ ਵਾਂਗੂ ਤਾਨੇ ਮਿਹਣੇ ਦਾ ਨਾ ਮਾਰੋ।
ਮੈਂ ਮੰਨਦੀ ਆ ਜੋ ਘਰ ਦੇ ਹਾਲਾਤ ਸੀ ਤੇ ਤੂੰ ਜੋ ਕੁਝ ਬਾਹਰ ਕੀਤਾ ਆਪਣੇ ਵੱਲੋਂ ਠੀਕ ਕੀਤਾ, ਪਰ ਜੇ ਰੀਆ ਨੇ ਤੈਨੂੰ ਮਾਫ ਨਾ ਕੀਤਾ ਤੇ ਅੰਸ਼ੂ ਦੀ ਜ਼ਿੰਦਗੀ ਉੱਜੜ ਜਾਣੀ ਆ।
ਤੁਸੀਂ ਮੈਨੂੰ ਦੱਸੋ ਨਾ, ਮੈਂ ਆਪਣੇ ਆਪ ਨੂੰ ਆਪਣੀ ਗਲਤੀ ਦੀ ਕਿਹੜੀ ਸਜ਼ਾ ਦੇਵਾਂ? ਜੇ ਤੁਸੀਂ ਮੈਨੂੰ ਕੋਈ ਸਜ਼ਾ ਦੇਣਾ ਚਾਹੁੰਦੇ ਹੋ ਨਾ ਮੰਮੀ, ਤੁਸੀਂ ਵੀ ਦੇ ਸਕਦੇ ਹੋ।
ਪੁੱਤ, ਮੈਂ ਤਾਂ ਸਹੀ ਰਾਹ ਤੇ ਇਹ ਸੋਚਦੀ ਰਹੀ ਕਿ ਮੇਰੀ ਜ਼ਿੰਦਗੀ 'ਚ ਸੁੱਖ ਕਿੱਥੇ ਆ। ਪਹਿਲੇ ਮੈਂ ਰੀਆ ਵੱਲੋਂ ਦੁਖੀ ਸੀ, ਫਿਰ ਰਾਧਿਕਾ ਵੱਲੋਂ ਦੁਖੀ ਸੀ, ਫਿਰ ਰਾਧਿਕਾ ਦੀ ਝੋਲੀ ਨਹੀਂ ਭਰਦੀ ਪਈ, ਤੇ ਹੁਣ ਜੇ ਉਹ ਦੋਨੋਂ ਠੀਕ ਹੋਈ ਆ ਤੇ ਤੂੰ ਕੋਈ ਗਲਤ ਸਟੈਪ ਚੱਕ ਲਿਆ। ਮੈਨੂੰ ਤਾਂ ਸਮਝ ਨਹੀਂ ਆਉਂਦੀ ਤੂੰ ਕੀ ਕਰਦਾ ਫਿਰਦਾ ਬਾਹਰ।
ਮੰਮੀ, ਆਪਾਂ ਜਿੰਨਾ ਬੈਂਸੀ ਜਾਵਾਂਗੇ, ਆਪਣਾ ਉਨਾ ਹੀ ਕਲੇਸ਼ ਵਧੀ ਜਾਣਾ। ਹੁਣ ਤੁਸੀਂ ਮੈਨੂੰ ਇਹ ਦੱਸੋ, ਮੈਂ ਇੱਦਾਂ ਦਾ ਕੀ ਕਰਾਂ ਜਿਹਦੇ ਨਾਲ ਅੰਸ਼ੂ ਤੇ ਰੀਆ ਨੂੰ ਮੈਂ ਵਾਪਸ ਘਰੇ ਲੈ ਕੇ ਆ ਸਕਾਂ?
ਪੁੱਤ, ਮੈਨੂੰ ਨਹੀਂ ਪਤਾ ਵੀ ਤੂੰ ਇਹੋ ਜਿਹਾ ਕੀ ਕਰ ਕਿ ਉਹ ਦੋਨੋਂ ਰੀਆ ਤੇ ਅੰਸ਼ੂ ਘਰ ਆ ਜਾਣ, ਪਰ ਮੈਂ ਤੈਨੂੰ ਇੰਨੀ ਸਲਾਹ ਦਿੰਨੀ ਆ ਕਿ ਤੂੰ ਰੀਆ ਦੀ ਮੰਮੀ ਦੇ ਪੈਰੀਂ ਡਿੱਗ ਕੇ ਮਾਫੀ ਮੰਗ, ਤੇ ਮੈਨੂੰ ਪੂਰਾ ਯਕੀਨ ਹੈ ਉਹ ਰੀਆ ਨੂੰ ਤੇ ਅੰਸ਼ੂ ਨੂੰ ਨਾ ਤੇਰੇ ਨਾਲ ਵਾਪਸ ਭੇਜ ਦੇਣਗੇ।
ਮੰਮੀ, ਮੈਂ ਵੀ ਨਾ ਕੱਲ ਦਾ ਇਹੀ ਸੋਚੀ ਜਾਂਦਾ ਸੀ ਕਿ ਮੈਨੂੰ ਨਾ ਇੱਕ ਵਾਰੀ ਰੀਆ ਦੀ ਮੰਮੀ ਨਾਲ ਗੱਲ ਕਰਨੀ ਚਾਹੀਦੀ ਹੈ, ਕਿਉਂਕਿ ਜਦੋਂ ਰੀਆ ਗਲਤੀ ਕਰਦੀ ਸੀਗੀ, ਆਪਾਂ ਉਦੋਂ ਵੀ ਤਾਂ ਉਹਦੀ ਮੰਮੀ ਨੂੰ ਸ਼ਿਕਾਇਤਾਂ ਲਾਉਂਦੇ ਹੀ ਸੀਗੇ। ਜੇ ਅੱਜ ਮੈਂ ਗਲਤੀ ਕੀਤੀ ਆ ਤੇ ਮੈਂ ਵੀ ਤਾਂ ਉਹਨਾਂ ਕੋਲ ਫੋਨ ਕਰਕੇ ਮਾਫੀ ਮੰਗ ਹੀ ਸਕਦਾ।
ਪਹਿਲੀ ਗੱਲ ਤਾਂ ਇਹ ਹੈ, ਜੋ ਗੱਲ ਸਾਹਮਣੇ ਮਿਲ ਕੇ ਹੋ ਜਾਣੀ ਹੈ ਨਾ, ਉਹ ਫੋਨਾਂ ਤੇ ਨਹੀਂ ਹੁੰਦੀ ਹੁੰਦੀ। ਤੇ ਮੈਂ ਇਹ ਕਹਿੰਨੀ ਆ ਕਿ ਤੂੰ ਕੱਲਾ ਨਾ ਜਾਈਂ ਉਹਨਾਂ ਦੇ ਘਰ, ਰਾਧਿਕਾ ਨੂੰ ਨਾਲ ਲੈ ਕੇ ਜਾਈਂ, ਕਿਉਂਕਿ ਅੱਜ ਕੱਲ ਨਾ ਰਾਧਿਕਾ ਤੇ ਰੀਆ ਦੀ ਬਹੁਤ ਬਣਦੀ ਆ।
ਮੰਮੀ, ਦੀਦੀ ਨਾਲ ਤਾਂ ਮੈਂ ਤਾਂ ਆਪ ਹੀ ਪੰਗਾ ਲੈ ਲਿਆ। ਉਹਨਾਂ ਨੇ ਤਾਂ ਮੈਨੂੰ ਮਨਾ ਕੀਤਾ ਸੀ ਕਿ ਰੀਆ ਨਾਲ ਘਰ ਜਾ ਕੇ ਕੋਈ ਗੱਲ ਨਾ ਕਰੀ। ਮੈਂ ਰੀਆ ਨਾਲ ਗੱਲ ਕਰਤੀ ਤੇ ਕਲੇਸ਼ ਪੈ ਗਿਆ। ਹੁਣ ਮੈਨੂੰ ਇਹ ਨਹੀਂ ਪਤਾ ਦੀਦੀ ਮੇਰੇ ਨਾਲ ਤੁਰਨਗੇ ਕਿ ਨਹੀਂ।
ਪੁੱਤ, ਭੈਣ ਤੇ ਭਰਾ ਵਿੱਚ ਜਿੰਨੇ ਮਰਜ਼ੀ ਗੁੱਸੇ ਗਿਲੇ ਹੋਣ, ਜਦੋਂ ਇੱਕ ਭੈਣ ਨੂੰ ਪਤਾ ਹੈ ਨਾ ਕਿ ਮੇਰੇ ਨਾਲ ਤੁਰਨ ਨਾਲ ਮੇਰੇ ਭਰਾ ਦਾ ਘਰ ਵਸਦਾ ਨਾ, ਤਾਂ ਉਹ ਜ਼ਰੂਰ ਤੁਰੂਗੀ।
ਚਲੋ ਜੇ ਮੰਮੀ ਤੁਹਾਨੂੰ ਇਦਾਂ ਲੱਗਦਾ ਨਾ ਕਿ ਦੀਦੀ ਮੇਰੇ ਨਾਲ ਤੁਰਨਗੇ, ਮੈਂ ਕੋਈ ਗੱਲ ਨਹੀਂ ਉਹਨਾਂ ਘਰ ਅੱਜ ਜਾ ਹੀ ਆਨਾ।
ਜਦੋਂ ਤੈਨੂੰ ਰਾਧਿਕਾ ਨੇ ਮਨਾ ਕਰਤਾ ਸੀ ਵੀ ਤੂੰ ਰੀਆ ਨਾਲ ਕੋਈ ਗੱਲ ਨਹੀਂ ਕਰਨੀ, ਤੇ ਤੂੰ ਆਪਣੇ ਆਪ ਨੂੰ ਜ਼ਿਆਦਾ ਸਿਆਣਾ ਸਮਝਦਾ। ਉਹਨੇ ਤਾਂ ਇਹੀ ਸੋਚਿਆ ਹੋਣਾ ਕਿ ਆਪਣੇ ਆਪ ਮੈਂ ਆ ਕੇ ਰੀਆ ਨਾਲ ਗੱਲ ਕਰ ਲੂੰਗੀ ਤੇ ਘਰ 'ਚ ਫਿਰ ਕਲੇਸ਼ ਨਹੀਂ ਪਊਗਾ।
ਆਹੋ ਮੰਮੀ, ਮੈਨੂੰ ਤਾਂ ਏਦਾਂ ਹੀ ਲੱਗਿਆ ਸੀ ਜੇ ਮੈਂ ਰੀਆ ਨਾਲ ਸਾਰੀ ਗੱਲ ਕਰ ਲੂੰਗਾ ਨਾ ਤਾਂ ਸਾਰਾ ਕੁਝ ਸੋਲਵ ਹੋ ਜਾਊਗਾ, ਪਰ ਇਹ ਤਾਂ ਸਾਰਾ ਕੁਝ ਵਿਗੜ ਹੀ ਗਿਆ।
ਤੇਰੀ ਵਿਗੜੀ ਹੋਈ ਗੱਲ ਨੂੰ ਸੈੱਟ ਕਰਨ ਲਈ ਨਾ ਹੁਣ ਇੱਕੋ ਹੀ ਹੱਲ ਹੈ, ਉਹ ਹੈ ਰਾਧਿਕਾ। ਜਾ ਹੁਣ ਜਾ ਕੇ ਨਾ ਆਪਣੀ ਭੈਣ ਨੂੰ ਮਨਾ ਲਾ।
ਚਲੋ ਠੀਕ ਆ ਮੰਮੀ। ਨਾਲੇ ਮੰਮੀ ਮੈਂ ਕੀ ਕਹਿੰਦਾ ਸੀ, ਇੱਕ ਵਾਰੀ ਤੁਸੀਂ ਰੀਆ ਦੀ ਮੰਮੀ ਨੂੰ ਫੋਨ ਹੀ ਲਾ ਕੇ ਗੱਲ ਕਰ ਲਓ, ਕੀ ਪਤਾ ਉਹ ਤੁਹਾਡੀ ਗੱਲ ਹੀ ਮੰਨ ਲੈਣ।
ਨਾ ਜਿੱਡੀ ਵੱਡੀ ਤੂੰ ਗਲਤੀ ਕੀਤੀ ਹੈ, ਮੈਂ ਉਹਦੀ ਮਾਂ ਨੂੰ ਕੀ ਕਹੂੰਗੀ? ਭੈਣ ਜੀ, ਮੇਰੇ ਪੁੱਤ ਦੀ ਕੋਈ ਗਲਤੀ ਨਹੀਂ ਸੀ, ਮੈਨੂੰ ਨਹੀਂ ਪਤਾ, ਜਾ ਕੇ ਆਪੇ ਹੀ ਮਨਾ ਲਿਆ। ਫਟਾਫਟ ਨਾ ਮਾਵਾਂ ਧੀਆਂ ਨੂੰ ਲੈ ਕੇ ਆ, ਮੈਨੂੰ ਨਾ ਘਰ ਖਾਣ ਵੱਢਣ ਨੂੰ ਪੈਂਦਾ ਪਿਆ, ਘਰ ਦੀਆਂ ਰੌਣਕਾਂ ਤਾਂ ਉਹੀ ਦੋਨੋਂ ਆ।
ਚਲੋ ਠੀਕ ਆ ਮੰਮੀ, ਜੇ ਗਲਤੀ ਮੈਂ ਕੀਤੀ ਹੈ ਨਾ ਤੇ ਆਪਣੀ ਗਲਤੀ ਸੈੱਟ ਵੀ ਮੈਂ ਹੀ ਕਰੂੰਗਾ। ਹੁਣ ਮੈਂ ਆਪਣੀ ਭੈਣ ਵੱਲ ਜਾ ਰਿਹਾ।
ਅੰਸ਼ੂ ਪੁੱਤ, ਕੀ ਗੱਲ ਹੋਈ ਹੈ ਘਰੇ? ਤੇਰੀ ਮੰਮੀ ਸਿੱਧੇ ਹੀ ਝੋਲਾ ਚੱਕ ਕੇ ਇੱਧਰ ਨੂੰ ਆ ਗਈ ਹੈ।
ਨਾਨੀ, ਮੈਂ ਕੱਲ੍ਹ ਤੁਹਾਨੂੰ ਦੱਸਿਆ ਤਾਂ ਸੀਗਾ ਕਿ ਮੰਮੀ ਮੈਨੂੰ ਸਿੱਧਾ ਹੀ ਟਿਊਸ਼ਨੋਂ ਇੱਧਰ ਲੈ ਆਏ ਆ।
ਮੈਂ ਪੁੱਤ ਕੱਲ ਦੀ ਗੱਲ ਨਹੀਂ ਕਰ ਰਹੀ, ਏਦੂੰ ਪਹਿਲਾਂ ਦੀ ਗੱਲ ਕਰਦੀ ਆ ਵੀ ਤੇਰੀ ਮੰਮੀ ਆਪਸ ਵਿੱਚ ਲੜਦੇ ਤਾਂ ਨਹੀਂ ਸੀ?
ਨਹੀਂ ਨਹੀਂ, ਮੰਮੀ ਤਾਂ ਸਾਰਿਆਂ ਨਾਲ ਵਧੀਆ ਰਹਿੰਦੇ ਸੀ, ਸਗੋਂ ਡੈਡੀ ਨਾਲ ਵੀ ਤੇ ਭੂਆ ਨਾਲ ਵੀ।
ਅੱਛਾ, ਲੜਾਈ ਝਗੜਾ ਸੱਚੀ ਕੋਈ ਨਹੀਂ ਸੀ ਹੋਇਆ?
ਨਹੀਂ ਨਹੀਂ, ਸਗੋਂ ਰੱਖੜੀ ਤੇ ਮੈਂ ਲੱਡੂ ਦੇ ਰੱਖੜੀ ਵੀ ਬੰਨੀ ਸੀ, ਨਾਲੇ ਭੂਆ ਤੇ ਮੰਮੀ ਨੇ ਬਥੇਰੀਆਂ ਗੱਲਾਂ ਕੀਤੀਆਂ।
ਠੀਕ ਹੈ ਪੁੱਤ, ਕੋਈ ਗੱਲ ਨਹੀਂ, ਤੂੰ ਆਪਦੇ ਦਿਮਾਗ ਤੇ ਨਾ ਬੋਝ ਨਾ ਪਾ, ਸਮਝਾਉਂਦੇ ਆਪਾਂ ਤੇਰੀ ਮੰਮੀ ਨੂੰ।
ਮੰਮੀ, ਸਮਝਣ ਸਮਝਾਉਣ ਦਾ ਟਾਈਮ ਤਾਂ ਹੁਣ ਨਿਕਲ ਗਿਆ। ਨਾਲੇ ਤੂੰ ਨਹੀਂ ਨਾਨੀ ਕੋਲ ਬਹਿ ਕੇ ਚੁਗਲੀਆਂ ਕਰਦੀ ਰਹਿੰਦੀ ਐ।
ਉਹਨੇ ਕੀ ਚੁਗਲੀਆਂ ਕਰਨੀਆਂ? ਉਹਨੂੰ ਤਾਂ ਜਿਹੜਾ ਕੁਝ ਮੈਂ ਪੁੱਛਦੀ ਪਈ ਸੀ ਉਸੇ ਦਾ ਜਵਾਬ ਦੇ ਰਹੀ ਸੀਗੀ। ਜਾ ਪੁੱਤ ਤੂੰ ਬਾਹਰ ਖੇਡ। ਤੂੰ ਇੱਧਰ ਆ, ਨਾਲੇ ਮੇਰੀ ਗੱਲ ਸੁਣ। ਨਹੀਂ ਤੂੰ ਸੱਚੀ ਮਨ ਬਣਾ ਲਿਆ ਹੁਣ ਵੀ ਉਹਦੇ ਨਾਲ ਨਹੀਂ ਰਹਿਣਾਗਾ, ਤਲਾਕ ਹੀ ਲੈਣਾ?
ਮੰਮੀ, ਤੁਹਾਨੂੰ ਪਤਾ ਹੈ ਨਾ, ਤੁਹਾਡੀ ਧੀ ਜਿਹੜੇ ਵੀ ਫੈਸਲੇ ਲੈਂਦੀ ਹੈ ਸੋਚ ਸਮਝ ਕੇ ਲੈਂਦੀ ਹੈ। ਹੁਣ ਮੈਂ ਮਨ ਬਣਾ ਲਿਆ ਤਾਂ ਤੁਸੀਂ ਮੈਨੂੰ ਬਾਰ-ਬਾਰ ਉਹਨਾਂ ਗੱਲਾਂ ਬਾਰੇ ਪੁੱਛੀ ਨਾ ਜਾਓ।
ਨਾ ਤੂੰ ਮਾਂ ਨੂੰ ਚਾਰਦੀ ਆ, ਇਹ ਫੈਸਲਾ ਤੂੰ ਸੋਚ ਸਮਝ ਕੇ ਨਹੀਂ ਲੈਤਾ, ਜਲਦਬਾਜ਼ੀ 'ਚ ਲੈਤਾ ਹੋਇਆ। ਤੂੰ ਮੇਰੇ ਕਹਿਣ ਤੇ ਇੱਕ ਵਾਰੀ ਅੱਜੂ ਨੂੰ ਮਾਫ ਕਰ ਦੇ।
ਮੰਮੀ, ਵੱਡੇ ਹੋ ਕੇ ਬੱਚਿਆਂ ਵਾਲੀਆਂ ਗੱਲਾਂ ਹੁਣ ਤੁਸੀਂ ਸ਼ੁਰੂ ਕਰਤੀਆਂ ਨੇ। ਜਦ ਇੱਕ ਔਰਤ ਨੂੰ ਪਤਾ ਹੈ ਕਿ ਉਹਦੇ ਘਰ ਵਾਲੇ ਦੀ ਬਾਹਰ ਗੱਲਬਾਤ ਹੈ, ਫਿਰ ਵੀ ਤੁਸੀਂ ਕਹਿੰਦੇ ਹੋ ਕਿ ਮੈਂ ਉਹਨੂੰ ਮਾਫ ਕਰ ਦੇਵਾਂ।
ਗੱਲਬਾਤ ਹੈ ਸੀ, ਹੁਣ ਨਹੀਂ ਹੈਗੀ। ਨਹੀਂ ਤੂੰ ਆਪ ਹੀ ਤਾਂ ਕੱਲ ਮੈਨੂੰ ਦੱਸਦੀ ਸੀ ਵੀ ਉਹਦਾ ਉਹਦੇ ਨਾਲ ਹੁਣ ਕੋਈ ਰਿਸ਼ਤਾ ਨਹੀਂ। ਮੈਂ ਤਾਂ ਪੁੱਤ ਤਾਂ ਕਹਿੰਦੀ ਸੀ ਤੈਨੂੰ, ਅੱਜੂ ਨੇ ਤੇਰੀਆਂ ਬਥੇਰੀਆਂ ਗਲਤੀਆਂ ਮਾਫ ਕੀਤੀਆਂ, ਜੇ ਤੂੰ ਉਹਦੀ ਇੱਕ ਗਲਤੀ ਮਾਫ ਕਰ ਦੇ ਤਾਂ ਕੀ ਹੋ ਜਾਊਗਾ?
ਮੰਮੀ, ਮੈਂ ਮੰਨਦੀ ਹਾਂ ਕਿ ਮੈਂ ਅੱਜੂ ਨੂੰ ਬਹੁਤ ਪੁੱਠਾ ਸਿੱਧਾ ਬੋਲੀ, ਉਹਨਾਂ ਦੇ ਮੰਮੀ ਨਾਲ ਕਲੇਸ਼ ਵੀ ਕੀਤਾ, ਉਹਨਾਂ ਦੀ ਭੈਣ ਨੂੰ ਵੀ ਬਾਂਝ-ਬਾਂਝ ਕਿਹਾ, ਪਰ ਮੈਂ ਇਹੋ ਜਿਹੀ ਕੋਈ ਹਰਕਤ ਤਾਂ ਨਹੀਂ ਕੀਤੀ। ਮੇਰੇ ਅਸੂਲ ਦੇ ਮੁਤਾਬਿਕ ਜਿਹੜੀ ਅੱਜੂ ਨੇ ਹਰਕਤ ਕੀਤੀ ਹੈ ਨਾ, ਉਸ ਚੀਜ਼ ਦੀ ਤਾਂ ਕੋਈ ਮਾਫੀ ਨਹੀਂ।
ਮੈਨੂੰ ਪੁੱਤ ਤੇਰੇ ਤੇ ਪੂਰਾ ਮਾਣ ਆ ਵੀ ਤੂੰ ਇਦਾਂ ਦੀ ਕੋਈ ਹਰਕਤ ਨਹੀਂ ਕਰੇਂਗੀ ਜਿਹਦੇ ਕਰਕੇ ਮੇਰਾ ਸਿਰ ਨੀਵਾਂ ਹੋਵੇ, ਪਰ ਤੂੰ ਇੱਕ ਵਾਰੀ ਅੱਜੂ ਵਾਲੀ ਥਾਂ ਤੇ ਆਪਦੇ ਆਪ ਨੂੰ ਰੱਖ ਕੇ ਤਾਂ ਦੇਖ।
ਨਿੱਤ ਤੂੰ ਉਹਦੀ ਮਾਂ ਨਾਲ ਲੜਦੀ ਸੀ, ਉਹਦੀ ਭੈਣ ਨਾਲ ਲੜਦੀ ਸੀ ਤੇ ਉਹਦੇ ਨਾਲ ਵੀ ਕਲੇਸ਼ ਰੱਖਦੀ ਸੀ, ਤੇ ਫਿਰ ਬੰਦਾ ਸਹਾਰੇ ਲਈ ਬਾਹਰ ਨਿਕਲ ਹੀ ਜਾਂਦਾ ਗਾ।
ਮੰਮੀ, ਕਿਹੜਾ ਘਰ ਨਹੀਂ ਹੈਗਾ ਜਿੱਥੇ ਬੰਦੇ ਤੇ ਤੀਵੇਂ ਦੀ ਆਪਸ 'ਚ ਲੜਾਈ ਨਾ ਹੁੰਦੀ ਹੋਵੇ? ਮੈਂ ਕਹਿੰਦੀ ਭਾਵੇਂ ਲੜਾਈ ਹੋ ਵੀ ਗਈ, ਪਰ ਇਹਦਾ ਮਤਲਬ ਇਹ ਤਾਂ ਨਹੀਂ ਕਿ ਬੰਦੇ ਬਾਹਰ ਨਿਕਲ ਜਾਣ। ਚਲੋ ਮੈਂ ਤਾਂ ਕਹਿੰਦੀ ਆ, ਜਿਹੜਾ ਬੰਦਾ ਆਪਣੀ ਘਰ ਵਾਲੀ ਦਾ ਨਹੀਂ ਨਾ ਹੋਇਆ, ਉਹ ਬਾਹਰਲੀ ਤੀਵੀਂ ਦਾ ਤਾਂ ਕੀ ਹੋਊਗਾ?
ਪੁੱਤ, ਕਮਲੀਆਂ ਗੱਲਾਂ ਨਾ ਕਰ। ਕੱਲ ਨੂੰ ਅੰਸ਼ੂ ਜਵਾਨ ਹੁੰਦੀ ਪਈ ਹੈ, ਕੀ ਉਹਨੂੰ ਤੂੰ ਕੀ ਕਹੇਂਗੀ ਵੀ ਉਹਦੇ ਪਿਓ ਨੂੰ ਤੂੰ ਕਿਉਂ ਛੱਡਿਆ?
ਮੰਮੀ, ਮੈਂ ਉਹਨੂੰ ਕੋਈ ਜਵਾਬ ਨਹੀਂ ਦੇਣਾ। ਉਹ ਵੱਡੀ ਹੋਊਗੀ ਨਾ, ਉਹਨੂੰ ਆਪ ਹੀ ਵੱਡੀ ਹੋ ਕੇ ਪਤਾ ਲੱਗ ਜਾਣਾ ਵੀ ਉਹਦਾ ਪਿਓ ਕੀ ਲੱਛਣ ਕਰਦਾ ਸੀ ਤੇ ਉਹਦੀ ਮਾਂ ਨੇ ਉਹਨੂੰ ਕਿਉਂ ਛੱਡਿਆ।
ਫਿਰ ਇੱਕ ਗੱਲ ਮੇਰੀ ਵੀ ਯਾਦ ਰੱਖੀ, ਮੈਂ ਤੈਨੂੰ ਸਾਰੀ ਉਮਰ ਆਪਣੇ ਬੂਹੇ ਤੇ ਨਹੀਂ ਬਿਠਾ ਕੇ ਰੱਖ ਸਕਦੀ।
ਨਹੀਂ ਰੱਖਣਾ ਨਾ ਤੁਸੀਂ ਆਪਣੇ ਕੋਲ, ਨਾ ਰੱਖਿਓ। ਮੈਂ ਬਾਹਰ ਰਹਿ ਕੇ ਮਿਹਨਤ ਕਰਕੇ ਆਪਣੀ ਧੀ ਨੂੰ ਆਪ ਪਾਲ ਲੂੰਗੀ। ਨਾਲੇ ਮੈਂ ਤਾਂ ਆਪਣੇ ਮਨ 'ਚ ਧਾਰ ਲਿਆ ਹੋਇਆ, ਉਹ ਬੰਦਾ ਭਾਵੇਂ ਮੇਰੇ ਪੈਰੀ ਡਿੱਗ ਕੇ ਮੇਰੇ ਤੋਂ ਮਾਫੀ ਮੰਗ ਲੇ, ਮੈਂ ਤਾਂ ਨਹੀਂ ਉਹਨੂੰ ਮਾਫ ਕਰਨਾ। ਨਾਲੇ ਤੁਹਾਨੂੰ ਤਾਂ ਆਪਣੀ ਧੀ ਦੀ ਸਾਈਡ ਲੈਣੀ ਚਾਹੀਦੀ ਹੈ ਵੀ ਉਹਨੇ ਤੁਹਾਡੀ ਧੀ ਨੂੰ ਧੋਖਾ ਕਿਉਂ ਦਿੱਤਾ, ਤੁਸੀਂ ਫਿਰ ਵੀ ਆਪਣੀ ਜਵਾਈ ਦੀ ਸਾਈਡ ਲੈ ਰਹੇ ਹੋ। ਨਾਲੇ ਤੁਹਾਨੂੰ ਤਾਂ ਆਪਣੀ ਧੀ ਨਾਲ ਖੜਨਾ ਚਾਹੀਦਾ ਹੈ ਵੀ ਉਹਨੇ ਤੁਹਾਡੀ ਧੀ ਨੂੰ ਧੋਖਾ ਦਿੱਤਾ, ਤੁਸੀਂ ਫਿਰ ਵੀ ਆਪਣੇ ਜਵਾਈ ਦੀ ਸਾਈਡ ਹੀ ਲੈ ਰਹੇ ਹੋ।
ਤੈਨੂੰ ਕੀ ਲੱਗਦਾ ਮੈਂ ਟੈਨਸ਼ਨ ਫ੍ਰੀ ਹੋ ਕੇ ਸੁੱਤੀ ਆ? ਮੈਂ ਪੂਰੀ ਰਾਤ ਨਹੀਂ ਸੌ ਸਕੀਗੀ ਵੀ ਇਹ ਕੀ ਕੀਤਾ ਅੱਜੂ ਨੇ। ਗਲਤੀਆਂ ਪੁੱਤ ਇਨਸਾਨਾਂ ਤੇ ਹੁੰਦੀਆਂ, ਇਹਦਾ ਮਤਲਬ ਇਹ ਥੋੜ੍ਹਾ ਵੀ ਆਪਦਾ ਘਰ ਖਰਾਬ ਕਰ ਲਓ ਤੇ ਤਲਾਕ ਲੈ ਕੇ ਬਹਿ ਜਾਓ। ਮੈਂ ਤੇਰੇ ਕੱਲ ਭਲੇ ਦੀ ਕਰੂੰ ਪੁੱਤ।
ਮੰਮੀ, ਮੈਂ ਕੱਲ ਦੀ ਆਈ ਆ, ਮੈਨੂੰ ਤਾਂ ਲੱਗਾ ਨਹੀਂ ਵੀ ਤੁਸੀਂ ਮੇਰੇ ਭਲੇ ਦੀ ਗੱਲ ਕੀਤੀ ਹੈ।
ਦਿਮਾਗ 'ਚ ਤਾਂ ਤੇਰੇ ਤਲਾਕ ਬੜਿਆ ਹੋਇਆ, ਤੈਨੂੰ ਕਿੱਥੋਂ ਲੱਗਣਾ ਕਿ ਤੇਰੀ ਮਾਂ ਤੇਰੇ ਭਲੇ ਬਾਰੇ ਸੋਚ ਰਹੀ ਹੈ? ਇੱਕ ਪਿਓ ਹੀ ਨਾ ਆਪਣੀ ਧੀ ਨੂੰ ਪਾਲ ਸਕਦਾ। ਤੂੰ ਕਿੰਨਾ ਮਰਜ਼ੀ ਕਹਿ ਲੈ ਕਿ ਮੈਂ ਅੰਸ਼ੂ ਨੂੰ ਪਾਲ ਲੂੰਗੀ, ਜਿੱਥੇ ਉਹਦੇ ਅੱਜੂ ਖੜ ਜੂ ਨਾ, ਉੱਥੇ ਤੂੰ ਨਹੀਂ ਖੜ ਸਕਦੀ।
ਮੰਮੀ, ਇਹ ਜਿਹੜਾ ਧੀ ਵਾਲਾ ਲੈਕਚਰ ਤੁਸੀਂ ਮੈਨੂੰ ਦੇ ਰਹੇ ਹੋ, ਇਹ ਅੱਜੂ ਨੇ ਬਾਹਰ ਜਾਣ ਤੋਂ ਪਹਿਲੇ ਨਹੀਂ ਸੋਚਿਆ ਵੀ ਉਹਦੀ ਵੀ ਧੀ ਹੈ?
ਬਹਿਸ ਤੂੰ ਜਿੰਨਾ ਮਰਜ਼ੀ ਲੈ ਰਹੀ ਆ, ਪਰ ਨਵੇੜਾ ਤੇਰਾ ਇੱਕੋ ਹੀ ਆ ਕਿ ਤੈਨੂੰ ਅੱਜੂ ਕੋਲੇ ਵਾਪਸ ਜਾਣਾ ਹੀ ਪੈਣਾ। ਦੇਖ ਰਹੀ ਆ, ਜੇ ਤੂੰ ਅੱਜੂ ਤੋਂ ਤਲਾਕ ਲੈਣਾ ਤੇ ਉਹਨੂੰ ਭੁੱਲਣਾ ਤਾਂ ਆਪਦੀ ਮਾਂ ਨੂੰ ਵੀ ਭੁੱਲ ਜੀ।
ਸਤਿ ਸ਼੍ਰੀ ਅਕਾਲ ਦੀਦੀ, ਕਿਵੇਂ ਠੀਕ ਹੋ?
ਸਤਿ ਸ਼੍ਰੀ ਅਕਾਲ ਅੱਜੂ, ਹੋਰ ਕਿਵੇਂ ਠੀਕ ਆ? ਅੱਜ ਕੱਲ ਤੁਹਾਡਾ ਦੋਨਾਂ ਭੈਣ ਭਾਈਆਂ ਦਾ ਇੱਕ ਦੂਜੇ ਦੇ ਘਰੇ ਆਉਣਾ ਜਾਣਾ ਜ਼ਿਆਦਾ ਨਹੀਂ ਹੋ ਗਿਆ?
ਉਹ ਮੇਰੀ ਭੈਣ ਨੇ, ਚਾਹੇ ਮੈਂ ਉਹਨਾਂ ਘਰੇ ਆਵਾਂ ਚਾਹੇ ਉਹ ਸਾਡੇ ਘਰੇ ਆਣ, ਤੁਹਾਨੂੰ ਕੀ ਮਤਲਬ?
ਮੈਨੂੰ ਤਾਂ ਕੀ ਇਤਰਾਜ਼ ਹੋਣਾ, ਮੈਂ ਕਿਹਾ ਜਿਹੇ ਜਿਹੇ ਪੰਗੇ 'ਚ ਤੂੰ ਫਸਿਆ ਹੋਇਆ ਨਾ, ਤੇਰੀ ਭੈਣ ਹੀ ਤੇਰੇ ਨਾਲ ਖੜ ਸਕਦੀ ਆ, ਹੋਰ ਕੋਈ ਨਹੀਂ ਖੜ ਸਕਦਾ।
ਕਿਹੜਾ ਪੰਗਾ ਦੀਦੀ? ਨਾਲੇ ਤੁਸੀਂ ਮੈਨੂੰ ਰਾਸਤੇ 'ਚ ਰੋਕੀ ਖੜੇ ਹੋ, ਚੰਗੀ ਗੱਲ ਆ ਤੁਹਾਡੇ ਲਈ?
ਲੈ, ਤੂੰ ਵੀ ਤਾਂ ਲੋਕਾਂ ਦੀਆਂ ਧੀਆਂ ਭੈਣਾਂ ਨੂੰ ਰਾਹ 'ਚ ਹੀ ਰੋਕ ਕੇ ਖੜਦਾ ਸੀ ਨਾ, ਉਹੀ ਸਾਨਿਆ।
ਇੱਕ ਮਿੰਟ ਦੀਦੀ, ਦੁਬਾਰਾ ਨਾਮ ਲਿਓ, ਕਿਹਦਾ ਨਾਮ ਲਿਆ ਤੁਸੀਂ?
ਦੇਖਗਾ ਰੰਗ ਹੀ ਉੱਡ ਗਏ ਮੂੰਹ ਦੇ ਕੁੜੀ ਦਾ ਨਾਂ ਸੁਣ ਕੇ। ਕਿਉਂ, ਤੂੰ ਕੀ ਗੱਲ ਜਾਣਦਾ ਨਹੀਂ ਸਾਨਿਆ ਨੂੰ? ਤੇਰਾ ਕੋਈ ਰਿਸ਼ਤਾ ਨਹੀਂ?
ਮੈਨੂੰ ਤਾਂ ਦੀਦੀ ਇੱਕ ਗੱਲ ਦੀ ਸਮਝ ਨਹੀਂ ਆ ਰਹੀ, ਮੈਂ ਆਪਣੀ ਭੈਣ ਘਰੇ ਆ ਰਿਹਾ, ਤੁਹਾਨੂੰ ਤਾਂ ਵੀ ਦਿੱਕਤ ਆ। ਜੇ ਮੇਰਾ ਕਿਸੇ ਕੁੜੀ ਨਾਲ ਰਿਸ਼ਤਾ ਸੀਗਾ ਵੀ, ਤੁਹਾਨੂੰ ਤਾਂ ਵੀ ਦਿੱਕਤ ਆ। ਤੁਸੀਂ ਹੁੰਨੇ ਕੌਣ ਹੋ ਮੇਰੀ ਲਾਈਫ 'ਚ ਇੰਟਰਫੇਅਰ ਕਰਨ ਵਾਲੇ?
ਦੇਖ ਕਿੱਦਾਂ ਕਲਪੇ ਫਿਰਦਾ। ਤੁਹਾਨੂੰ ਦੋਨਾਂ ਭੈਣ ਭਰਾਵਾਂ ਨੂੰ ਨਾ ਬਚਾਇਆ ਤਾਂ ਮੈਂ ਹੀ ਆ। ਜਿਹੜੀ ਕੁੜੀ ਨਾਲ ਤੇਰਾ ਰਿਸ਼ਤਾ ਸੀ ਨਾ, ਉਹਦੀ ਵੱਡੀ ਭੈਣ ਮੇਰੀ ਗਲੀ ਦੇ ਵਿੱਚ ਹੀ ਰਹਿੰਦੀ ਆ, ਨਹੀਂ ਉਹ ਥੋੜਾ ਜਲੂਸ ਕੱਢਣ ਨੂੰ ਫਿਰਦੀ ਸੀ।
ਚਲੋ ਜੇ ਗਲਤੀ ਮੈਂ ਕੀਤੀ ਸੀ, ਜਲੂਸ ਵੀ ਸਾਡਾ ਹੀ ਨਿਕਲਣਾ ਸੀਗਾ। ਤੁਸੀਂ ਬੜਾ ਸਵਾਦ ਲੈ ਲੈ ਗੱਲਾਂ ਕਰਦੇ ਹੋ, ਤੁਹਾਨੂੰ ਕੀ ਆ?
ਜਦੋਂ ਬੰਦਾ ਵਕਤ ਦਾ ਮਾਰਿਆ ਹੁੰਦਾ ਨਾ, ਉਹਨੂੰ ਆਕੜਾਂ ਨਹੀਂ ਦਿਖਾਉਣੀਆਂ ਚਾਹੀਦੀਆਂ। ਤੇਰੇ ਘਰੇ ਪਤਾ ਤਾਂ ਲੱਗ ਹੀ ਗਿਆ ਹੋਣਾ, ਰੀਆ ਰੋਈ ਤਾਂ ਹੋਣੀ ਆ ਨਾ, ਨਹੀਂ ਤਾਂ ਫਿਰ ਉਹ ਪੇਕੇ ਛੱਡ ਕੇ ਤੈਨੂੰ ਚੱਲ ਗਈ ਹੋਣੀ ਆ।
ਤੁਸੀਂ ਤਾਂ ਮੇਰੀ ਸਾਰੀ ਕੁੰਡਲੀ ਜਾਣਦੇ ਹੋ। ਏਦਾਂ ਕਰੋ, ਤੁਸੀਂ ਨਾ ਜੋਤਿਸ਼ੀ ਬਣ ਜਾਓ, ਕਿਸੇ ਨੂੰ ਵੀ ਰਾਸਤੇ 'ਚ ਖਿਲਾਰ ਕੇ ਉਹਦਾ ਭਵਿੱਖ ਦੱਸਤਾ, ਨਾਲੇ ਚਾਰ ਪੈਸੇ ਬਣ ਜਿਆ ਕਰੂ।
ਤਮੀਜ਼ ਨਾਲ ਬੋਲ, ਤੈਨੂੰ ਵੱਡਿਆਂ ਨਾਲ ਬੋਲਣ ਦੀ ਤਮੀਜ਼ ਨਹੀਂ ਹੈਗੀ?
ਹੈਗੀ ਹੈ ਮੈਨੂੰ ਤਮੀਜ਼ ਨਾਲ ਗੱਲ ਕਰਨ ਦੀ, ਪਰ ਉਹਦੇ ਨਾਲ ਜਿਹੜਾ ਬੰਦਾ ਮੇਰੇ ਨਾਲ ਤਮੀਜ਼ ਨਾਲ ਗੱਲ ਕਰੇ। ਨਾਲੇ ਸਾਡਾ ਫੈਮਿਲੀ ਮੈਟਰ ਆ, ਮੇਰਾ ਪਰਸਨਲ ਮੈਟਰ ਆ, ਤੁਸੀਂ ਕੌਣ ਹੁੰਦੇ ਹੋ ਮੈਨੂੰ ਗੱਲਾਂ ਸੁਣਾਉਣ ਵਾਲੇ?
ਹਰਦੀਪ ਵੀ ਨਾ ਗੇਟ ਖੁੱਲਾ ਹੀ ਛੱਡ ਗਈ ਹੈ। ਹਰਦੀਪ, ਅੱਜੂ, ਤੁਸੀਂ ਇੱਥੇ?
ਜੈਸਮੀਨ ਦੀਦੀ, ਆਪਣੇ ਨਾ ਰਿਸ਼ਤੇਦਾਰਾਂ ਨੂੰ ਸਮਝਾ ਲਓ, ਮੇਰੇ ਪਰਸਨਲ ਮੈਟਰ ਦੇ ਵਿੱਚ ਵੜਨ ਨੂੰ ਫਿਰਦੇ ਨੇ।
ਉਹ ਵੱਡੇ ਪਰਸਨਲ ਮੈਟਰ ਵਾਲੇ ਆ, ਇਹ ਤੇਰਾ ਪਰਸਨਲ ਨਹੀਂ ਰਿਹਾ। ਨਾਲ ਗਲੀ ਦੇ ਨਾ ਕੱਲੇ ਕੱਲੇ ਜਵਾਕ ਨੂੰ ਪਤਾ ਵੀ ਰਾਧਿਕਾ ਦੇ ਭਰਾ ਨੇ ਕੀ ਚੰਨ ਚਾੜਤਾ।
ਹਰਦੀਪ, ਤੂੰ ਵੀ ਬਸ ਕਰਿਆ ਕਰ, ਐਵੇਂ ਹਰ ਕਿਸੇ ਨਾਲ ਬੋਲਣ ਲੱਗ ਪੈਣੀ ਐ। ਹੁਣੇ ਤੈਨੂੰ ਅੰਦਰੋਂ ਇੰਨੀ ਕਾਹਲੀ ਪਈ ਹੋਈ ਸੀ ਘਰ ਜਾਣ ਦੀ, ਹੁਣ ਇੱਥੇ ਖੜ ਕੇ ਇਹਦੇ ਨਾਲ ਅੱਡਾ ਲਾਈ ਜਾਂਦੀ ਪਈ ਐ। ਜਾ ਹੁਣ।
ਹਾਂ ਹਾਂ, ਜਾਨੀ ਆ ਜਾਨੀ ਆ, ਪਰ ਮੈਨੂੰ ਨਾ ਅੱਜ ਇੱਕ ਗੱਲ ਪਤਾ ਲੱਗ ਗਈ, ਨਾ ਤਾਂ ਇਹਨੂੰ ਬੋਲਣ ਦੀ ਅਕਲ ਆ, ਨਾ ਇਹਦੀ ਭੈਣ ਨੂੰ।
ਦੀਦੀ, ਹੁਣ ਤੱਕ ਤੁਸੀਂ ਮੈਨੂੰ ਬੋਲੀ ਜਾਂਦੇ ਸੀ ਨਾ, ਮੈਂ ਬਰਦਾਸ਼ਤ ਕਰ ਰਿਹਾ ਸੀ। ਮੇਰੀ ਭੈਣ ਨੂੰ ਬੋਲੂਗਾ ਨਾ, ਮੇਰੇ ਤੋਂ ਬਰਦਾਸ਼ਤ ਨਹੀਂ ਹੋਣਾ।
ਆਲੇ ਫੜ ਫੇਰ ਇੱਟ, ਪਾੜ ਦੇ ਮੇਰਾ ਸਿਰ, ਫਿਰ ਤੈਨੂੰ ਦੱਸਦੀ ਆ ਕਿ ਮੈਂ।
ਚੱਲ ਨੀ ਹਰਦੀਪ, ਆਹ ਕੀ ਜਵਾਕਾਂ ਵਾਲੀਆਂ ਗੱਲਾਂ ਕਰੀ ਜਾਂਦੀ ਪਈ ਐ। ਅੱਜੂ, ਤੂੰ ਚੱਲ ਅੰਦਰ, ਹੁਣ ਤੂੰ ਲੇਟ ਨਹੀਂ ਹੁੰਦੀ ਪਈ, ਤੂੰ ਵੀ ਜਾ।
ਇੱਕ ਬੰਦਾ ਉੱਦਾਂ ਪਰੇਸ਼ਾਨ ਹੁੰਦਾ, ਇੱਕ ਰਾਹ 'ਚ ਪਰੇਸ਼ਾਨ ਕਰਨ ਵਾਲੇ ਮਿਲ ਜਾਂਦੇ ਆ। ਸਤਿ ਸ਼੍ਰੀ ਅਕਾਲ ਮਾਸੀ ਜੀ।
ਨਾ ਅੱਜੂ, ਮੈਨੂੰ ਦੱਸ ਇਹ ਤੇਰੇ ਨਾਲ ਕਿਉਂ ਅੱਡਾ ਲਾਈ ਖੜੀ ਸੀ?
ਬਸ ਉਹੀ, ਤੂੰ ਆਪਣੀ ਭੈਣ ਘਰੇ ਕਿਉਂ ਆਇਆ, ਤੁਹਾਡਾ ਭੈਣ ਭਰਾਵਾਂ ਦਾ ਆਪਸੀ ਬਹੁਤ ਮਿਲਣਾ ਹੋ ਰਿਹਾ ਵਾ, ਇਹਦਾ ਕੀ ਮਤਲਬ ਆ ਵਿੱਚ ਬੋਲਣ ਦਾ?
ਉਹ ਤਾਂ ਇਹਦੀ ਗੱਲ ਬੜੀ ਗਲਤ ਹੈ ਵੈਸੇ ਅੱਜੂ, ਵੈਸੇ ਤਾਂ ਵੀ ਵੀਰੇ ਕੰਮ ਤਾਂ ਤੂੰ ਵੀ ਗਲਤ ਹੀ ਕੀਤਾ ਹੈ।
ਨਾ ਹਰਦੀਪ ਦਾ ਕੀ ਮਤਲਬ ਹੈ ਮੁੰਡੇ ਨੂੰ ਬੋਲਣ ਦਾ? ਤੇ ਆਂਦਿਆਂ ਤੂੰ ਵੀ ਗੱਲ ਸੁਣਾਤੀ, ਤੇਰਾ ਤੇ ਹਰਦੀਪ ਦੇ ਵਿੱਚ ਕੀ ਫਰਕ ਰਹਿ ਗਿਆ?
ਮਾਸੀ ਜੀ, ਹਰਦੀਪ ਦੀਦੀ ਨੇ ਤਾਂ ਪਹਿਲਾਂ ਹੀ ਮੇਰਾ ਬਹੁਤ ਟਾਈਮ ਖਰਾਬ ਕਰਤਾ। ਜੇ ਗੁੱਸਾ ਨਾ ਕਰੋ, ਪਹਿਲਾਂ ਮੈਂ ਉੱਪਰ ਦੀਦੀ ਨੂੰ ਮਿਲਿਆ ਮੈਂ ਜਾ ਕੇ।
ਹਾਂ ਹਾਂ ਪੁੱਤ, ਜਾ ਜਾ ਆ, ਤੇਰਾ ਆਪਣਾ ਹੀ ਘਰ ਹੈ।
ਲੈ ਮੰਮੀ, ਹੁਣ ਗੱਲ ਛਿੜੀ ਤੇ ਸੀਗੀ, ਪੁੱਛ ਲੈਣਾ ਸੀ ਅੱਜੂ ਨੂੰ ਕਿ ਇਹ ਬਾਹਰ ਖੇ ਕਿਉਂ ਖਾਂਦਾ ਫਿਰਦਾ ਸੀਗਾ।
ਬਹਿ ਜਾ ਨੀ ਟਿਕ ਕੇ। ਜੇ ਬੰਦੇ ਕੋਲੋਂ ਗਲਤੀ ਹੋ ਗਈ ਹੈ ਨਾ, ਉਹਨੂੰ ਵਾਰ-ਵਾਰ ਉਹੀ ਗੱਲ ਕਹਿ ਕਹਿ ਕੇ ਨਾ ਸ਼ਰਮਿੰਦਾ ਨਹੀਂ ਕਰੀਦਾ ਹੁੰਦਾ।
ਤਾਂ ਵੀ ਮੰਮੀ, ਬੰਦੇ ਨੂੰ ਗਲਤੀ ਕਰਨ ਲੱਗੇ ਥੋੜਾ ਸੋਚਣਾ ਤਾਂ ਚਾਹੀਦਾ ਹੈ। ਜੇ ਇਹ ਗੱਲ ਮੇਰੇ ਘਰੇ ਪਤਾ ਲੱਗ ਜਾਏਗੀ, ਮੇਰੀ ਕੀ ਇੱਜ਼ਤ ਰਹਿ ਜਾਏਗੀ?
ਕੋਈ ਜਾਣ ਬੁੱਝ ਕੇ ਨਾ ਇਹ ਗਲਤੀਆਂ ਨਹੀਂ ਕਰਦਾ ਹੁੰਦਾ। ਤੂੰ ਮੁੰਡੇ ਦੀਆਂ ਅੱਖਾਂ ਵੇਖੀਆਂ, ਕਿੰਨਾ ਪਛਤਾਵਾ ਹੈ ਉਹਨੂੰ।
ਬਸ ਕਰੋ ਮੰਮੀ, ਤੁਸੀਂ ਤਾਂ ਨਾ ਰਾਧਿਕਾ ਤੇ ਰਾਧਿਕਾ ਦੇ ਪੇਕਿਆਂ ਦੀ ਸਾਈਡ ਲੈਣੀ ਹੁੰਦੀ, ਪਤਾ ਨਹੀਂ ਤੁਹਾਨੂੰ ਕਿਉਂ ਹਰ ਵੇਲੇ ਮੇਰੀ ਚੁੱਭਣ ਲੱਗ ਪਈ ਆ।
ਪਤਾ ਨਹੀਂ ਇਹ ਦਿਨੋਂ ਦਿਨ ਇਹੋ ਜਿਹੀਆਂ ਹਰਕਤਾਂ ਕਿਉਂ ਕਰਦੀ ਪਈ ਏ। ਹਰਦੀਪ ਦਾ ਲੱਗਦਾ ਘਰ ਆਣਾ ਨਾ ਬੰਦ ਹੀ ਕਰਾਉਣਾ ਪੈਣਾ।
ਅੱਜੂ ਤੂੰ ਆਜਾ ਬੈਠ।
ਦੀਦੀ ਬਹਿਣਾ ਨਹੀਂ, ਤੁਹਾਨੂੰ ਲਿਜਾਣ ਲਈ ਆਇਆ ਵਾਂ, ਤੁਸੀਂ ਨਾਲ ਚੱਲੋ ਮੇਰੇ।
ਕਿੱਦਾਂ, ਸੁੱਖ ਹੈ ਨਾ ਸਭ? ਤੂੰ ਮੇਰੇ ਨਾਲ ਚੱਲ ਅੰਦਰ, ਅੰਦਰ ਬਹਿ ਕੇ ਗੱਲ ਕਰਦੇ ਹਾਂ। ਚੱਲ ਆ ਬਹਿ ਇੱਥੇ, ਸਾਰੀ ਗੱਲ ਦੱਸ ਮੈਨੂੰ, ਹੋਇਆ ਕੀ ਹੈ?
ਦੀਦੀ ਰੀਆ ਨਾ ਚਲੇਗੀ ਪੇਕੇ, ਮੈਂ ਤੁਹਾਡੀ ਗੱਲ ਮੰਨੀ ਨਹੀਂ, ਮੈਂ ਉਹਦੇ ਨਾਲ ਜਾ ਕੇ ਸਾਰੀ ਗੱਲ ਕਰ ਲਈ, ਉਹ ਗੁੱਸੇ 'ਚ ਅੰਸ਼ੂ ਨੂੰ ਲੈ ਕੇ ਪੇਕੇ ਚਲੇਗੀ।
ਜਾ ਵੇ, ਤੂੰ ਟਲਿਆ ਨਹੀਂ ਨਾ, ਮੈਂ ਤੈਨੂੰ ਕਿੰਨਾ ਸਮਝਾਇਆ ਸੀ ਤੂੰ ਗੱਲ ਨਾ ਕਰੀ, ਫਿਰ ਤੂੰ ਗੱਲ ਕਰਤੀ। ਆਪਣੇ ਆਪ ਨੂੰ ਨਾ ਤੂੰ ਪਤਾ ਨਹੀਂ ਕਿੱਡਾ ਕੁ ਸਮਝਦਾਰ ਸਮਝਣ ਲੱਗ ਜਾਂਦਾ ਕਈ ਵੇਲੇ।
ਦੀਦੀ ਪਤਾ ਨਹੀਂ ਮੈਨੂੰ ਕੀ ਹੋ ਗਿਆ ਸੀਗਾ, ਮੈਂ ਤਾਂ ਨਾ ਰੀਆ ਨਾਲ ਨਜ਼ਰਾਂ ਮਿਲਾ ਪਾ ਰਿਹਾ ਸੀ ਨਾ ਹੀ ਅੰਸ਼ੂ ਨਾਲ। ਉਸ ਗਿਲਟ ਦੇ ਚੱਕਰ 'ਚ ਨਾ ਮੈਂ ਉਹਦੇ ਨਾਲ ਸਾਰੀ ਗੱਲ ਕਰਤੀ।
ਦੇਖ ਲਾ, ਇੱਕ ਸੱਚ ਨੇ ਤੇਰਾ ਘਰ ਪੱਟ ਕੇ ਰੱਖਤਾ। ਇੱਕ ਔਰਤ ਨਾ ਗਰੀਬੀ ਬਰਦਾਸ਼ਤ ਕਰ ਲੈਂਦੀ ਹੈ, ਭੁੱਖ ਵੀ ਬਰਦਾਸ਼ਤ ਕਰ ਲੈਂਦੀ ਹੈ, ਪਰ ਜਦੋਂ ਉਹਦਾ ਆਦਮੀ ਬਾਹਰ ਕਿਸੇ ਔਰਤ ਨਾਲ ਰਹਿਣਾ ਸ਼ੁਰੂ ਕਰ ਦਿੰਦਾ ਨਾ, ਬਸ ਉਹੀ ਬਰਦਾਸ਼ਤ ਨਹੀਂ ਹੁੰਦਾ ਉਹਦੇ ਕੋਲੋਂ। ਜੇ ਹੁਣ ਰੀਆ ਬੈਗ ਚੱਕ ਕੇ ਆਪਦੇ ਪੇਕੇ ਗਈ ਹੈ ਨਾ, ਮੈਨੂੰ ਨਹੀਂ ਲੱਗਦਾ ਉਹਨੇ ਕੁਛ ਗਲਤ ਕੀਤਾ ਆ।
ਦੀਦੀ ਜਦ ਮੈਂ ਨਿੱਕਾ ਜਿਹਾ ਹੁੰਦਾ ਸੀ ਨਾ, ਕੋਈ ਸ਼ਰਾਰਤ ਕਰਦਾ ਸੀ ਤਾਂ ਮੰਮੀ ਦੀ ਕੁੱਟ ਤੋਂ ਤੁਸੀਂ ਬਚਾਉਂਦੇ ਸੀਗੇ। ਹੁਣ ਤੁਹਾਡਾ ਭਰਾ ਨਾ ਕਸੂਤਾ ਫਸਿਆ ਹੋਇਆ, ਹੁਣ ਤੁਸੀਂ ਹੀ ਕੱਢ ਕੇ ਲੈ ਕੇ ਆਣਾ।
ਭਰਾਵਾ, ਜੇ ਤੂੰ ਗੱਲ ਨਾ ਨਾ ਕਰਦਾ ਤੇ ਮੈਂ ਉਹਨੂੰ ਆਪਣੇ ਤਰੀਕੇ ਨਾਲ ਆਪੇ ਸਾਰਾ ਕੁਝ ਦੱਸ ਦੇਣਾ ਸੀਗਾ। ਹੁਣ ਮੈਨੂੰ ਨਹੀਂ ਇਹ ਸਮਝ ਆ ਰਹੀ ਕਿ ਮੈਂ ਉਹਨੂੰ ਪੇਕੇ ਜਾ ਕੇ ਉਹਦੇ ਕਿੱਦਾਂ ਲੈ ਕੇ ਆਵਾਂ ਉਹਨੂੰ।
ਦੀਦੀ ਮੈਂ ਨਾ ਘਰੇ ਮੰਮੀ ਨਾਲ ਗੱਲ ਕੀਤੀ ਸੀ, ਉਹਨਾਂ ਨੇ ਮੈਨੂੰ ਕਿਹਾ ਇਹਦਾ ਹੱਲ ਨਾ ਹੁਣ ਤੇਰੀ ਭੈਣ ਕੋਲ ਹੀ ਆ, ਪਰ ਤੁਸੀਂ ਹੁਣ ਪੱਲਾ ਨਾ ਝਾੜੋ।
ਅੱਜੂ, ਕੰਮ ਹੀ ਇੰਨਾ ਕਸੂਤਾ ਫਸਿਆ ਹੋਇਆ, ਮੇਰਾ ਵੀ ਨਾ ਦਿਮਾਗ ਕੰਮ ਨਹੀਂ ਕਰਦਾ ਪਿਆ। ਮੈਨੂੰ ਤਾਂ ਐਂ ਲੱਗਦਾ ਆਪਾਂ ਨੂੰ ਨਾ ਕਿਸੇ ਵੱਡੇ ਬੰਦੇ ਕੋਲ ਸਲਾਹ ਲੈਣੀ ਚਾਹੀਦੀ ਹੈ।
ਜਿੱਥੇ ਵੀ ਜਾਣਾ ਨਾ ਦੀਦੀ, ਜਲਦੀ ਲੈ ਕੇ ਚੱਲੋ ਮੈਨੂੰ, ਬਸ ਮੇਰਾ ਘਰ ਵਸਣਾ ਚਾਹੀਦਾ।
ਚੱਲ ਆਪਾਂ ਇਦਾਂ ਕਰਦੇ ਹਾਂ, ਮੰਮੀ ਕੋਲ ਚਲਦੇ ਹਾਂ ਨੀਚੇ, ਉਹਨਾਂ ਨਾਲ ਗੱਲ ਕਰਦੇ ਹਾਂ ਤੇ ਮੰਗਦੇ ਹਾਂ ਕੋਈ ਨਾ ਕੋਈ ਸਲਾਹ।
ਨਾ ਦੀਦੀ, ਮਾਸੀ ਜੀ ਕੋਲ ਨਾ ਮੇਰੇ ਨਾਲ ਨਜ਼ਰਾਂ ਨਹੀਂ ਮਿਲਾਈਆਂ ਜਾਣੀਆਂ।
ਐਂ ਤਾਂ ਨਾ ਮੰਮੀ ਮੇਰੇ ਕੋਲ ਕੱਲ੍ਹ ਆਏ ਸੀਗੇ, ਉਹ ਵੀ ਕਹਿੰਦੇ ਸੀ ਅੱਜੂ ਕੋਲੋਂ ਨਾ ਕਿਤੇ ਨਾ ਕਿਤੇ ਗਲਤੀ ਹੋ ਗਈ, ਮੁੰਡਾ ਤਾਂ ਸਿਆਣਾ, ਤਾਂ ਕਰਕੇ ਕਹਿੰਦੀ ਪਈ ਆ ਮੰਮੀ ਕੋਈ ਵਧੀਆ ਸਲਾਹ ਦੇ ਦੂਗੇ, ਆਪਾਂ ਚੱਲਦੇ ਹਾਂ। ਚੱਲ ਉੱਠ ਫਟਾਫਟ ਕਰ। ਜੈਸਮੀਨ ਦੀਦੀ ਅੰਦਰ ਆ ਜਾਓ, ਤੁਹਾਡੇ ਨਾਲ ਕੋਈ ਗੱਲ ਕਰਨੀ ਸੀ।
ਕੋਈ ਨਾ, ਤੁਸੀਂ ਬੈਠੋ, ਮੈਂ ਆਨੀ।
ਠੀਕ। ਮੰਮੀ ਤੁਹਾਡੇ ਨਾਲ ਨਾ ਸਲਾਹ ਜੀ ਕਰਨੀ ਸੀ, ਕਰ ਸਕਦੇ ਆ?
ਹਾਂ ਹਾਂ, ਦੱਸੋ ਕੀ ਸਲਾਹ ਕਰਨੀ ਹੈ?
ਮੰਮੀ ਤੁਹਾਡੇ ਨਾਲ ਨਾ ਰੀਆ ਦੀ ਗੱਲ ਕਰਨੀ ਸੀ। ਮੈਂ ਨਾ ਇਹਨੂੰ ਮਨਾ ਕੀਤਾ ਸੀ ਵੀ ਉਹ ਸਾਨਿਆਂ ਵਾਲੀ ਗੱਲ ਸਾਰੀ ਰੀਆ ਨੂੰ ਨਾ ਦੱਸੀ। ਆ ਵੱਡੇ ਸੱਚਿਆਰੇ ਨੇ ਸਾਰਾ ਸੱਚ ਉਗਲ ਦਿੱਤਾ ਤੇ ਉਹ ਬੈਗ ਪੈਕ ਕਰਕੇ ਆਪਣੇ ਪੇਕੇ ਚਲ ਗਈ। ਹੁਣ ਤੁਸੀਂ ਮੈਨੂੰ ਇਹ ਸਲਾਹ ਦਿਓ ਵੀ ਉਹਨੂੰ ਕਿਹੜੇ ਤਰੀਕੇ ਨਾਲ ਵਾਪਸ ਲੈ ਕੇ ਆਈਏ ਘਰ 'ਚ, ਜਿਹੜਾ ਇਹਨਾਂ ਦਾ ਘਰ ਵਸ ਜਾਵੇ।
ਅੱਜੂ ਨੇ ਜਿਹੜੀ ਗਲਤੀ ਕੀਤੀ ਹੈ ਨਾ, ਉਹ ਮਾੜੀ ਮੋਟੀ ਨਹੀਂ ਹੈਗੀ। ਜਦੋਂ ਜਨਾਨੀ ਨੂੰ ਪਤਾ ਚੱਲ ਜਾਂਦਾ ਹੈ ਨਾ ਵੀ ਮੇਰੇ ਆਦਮੀ ਨੇ ਆਹ ਗਲਤੀ ਕੀਤੀ ਹੈ, ਗੁੱਸਾ ਤਾਂ ਉਹਨੂੰ ਲੱਗਦਾ ਹੀ ਲੱਗਦਾ ਹੈ। ਹੁਣ ਇਹ ਗੱਲ ਹੈਗੀ ਹਲੇ ਗਰਮ ਗਰਮ, ਕੁਛ ਠੰਡੀ ਪਏਗੀ ਫਿਰ ਗੱਲ ਕਰਦੇ ਆਂ।
ਮੰਮੀ, ਚਲੋ ਮੰਨ ਲੈਂਦੇ ਆ ਗੱਲ ਠੰਡੀ ਪੈ ਵੀ ਜਾਂਦੀ ਹੈ, ਤੁਹਾਨੂੰ ਕੀ ਲੱਗਦਾ ਹੈ ਰੀਆ ਅੱਜੂ ਨੂੰ ਮਾਫ ਕਰ ਦੇਗੀ? ਮੈਨੂੰ ਤੇ ਨਾ ਇਹਨਾਂ ਦਾ ਘਰ ਟੁੱਟਦਾ ਹੀ ਲੱਗਦਾ ਪਿਆ।
ਜੈਸਮੀਨ, ਰੀਆ ਨਾ ਅੱਜੂ ਨੂੰ ਉਦੋਂ ਹੀ ਮਾਫ ਕਰੇਗੀ ਜਦੋਂ ਰੀਆ ਨੂੰ ਅਹਿਸਾਸ ਹੋ ਜਾਏਗਾ ਵੀ ਮੇਰੀਆਂ ਗਲਤੀਆਂ ਦੇ ਪਿੱਛੇ ਹੀ ਮੇਰਾ ਬੰਦਾ ਬਾਹਰ ਗਿਆ।
ਚੱਲ ਅੱਜੂ ਪੁੱਤ, ਤੂੰ ਹੌਂਸਲਾ ਨਾ ਹਾਰ, ਰੀਆ ਅੱਜ ਨਹੀਂ ਤੇ ਕੱਲ ਤੈਨੂੰ ਮਾਫ ਕਰ ਹੀ ਦੇਗੀ।
ਫੇਰ ਵੀ ਮਾਸੀ ਜੀ, ਜੇ ਰੀਆ ਦਾ ਮਨ ਨਾ ਬਣਿਆ ਮੇਰੇ ਨਾਲ ਰਹਿਣ ਦਾ ਫੇਰ?
ਫਿਰ ਪੁੱਤ ਕੋਈ ਗੱਲ ਨਹੀਂ, ਆ ਰਾਧਿਕਾ, ਜੈਸਮੀਨ, ਮੈਂ, ਤੇਰੀ ਮੰਮੀ, ਅਸੀਂ ਸਾਰੇ ਜਣੇ ਜਾ ਕੇ ਨਾ ਰੀਆ ਨਾਲ ਗੱਲ ਕਰਾਂਗੇ, ਤੇਰਾ ਘਰ ਵਸਾ ਹੀ ਦਾਂਗੇ।
ਬਸ ਅੱਜੂ, ਮੈਂ ਤੈਨੂੰ ਇੱਕ ਗੱਲ ਕਹੀ ਸੀ ਨਾ, ਇਹੋ ਜਿਹੀਆਂ ਗੱਲਾਂ ਦੇ ਵਿੱਚ ਨਾ ਵੱਡੇ ਬੰਦੇ ਦੀ ਸਲਾਹ ਲੈਣੀ ਜ਼ਰੂਰੀ ਹੁੰਦੀ। ਤੂੰ ਹੁਣ ਪਰੇਸ਼ਾਨ ਨਾ ਹੋ ਜ਼ਿਆਦਾ, ਆਰਾਮ ਨਾਲ ਘਰ ਜਾ ਕੇ ਰੈਸਟ ਕਰ ਤੇ ਗੱਲ ਨੂੰ ਠੰਡੀ ਪੈਣ ਦੇ। ਆਪਾਂ ਥੋੜੇ ਦਿਨਾਂ ਤੱਕ ਰੀਆ ਨੂੰ ਆਪੇ ਮਨਾ ਲਿਆਵਾਂਗੇ।
ਮੰਮੀ, ਤੁਹਾਡੀ ਫੇਵਰੇਟ ਭਿੰਡੀਆਂ ਦੀ ਸਬਜ਼ੀ ਬਣਾਈ ਹੈ, ਤੁਸੀਂ ਦੱਸੋ ਫੁਲਕੇ ਖਾਓਗੇ ਕਿ ਪਰੌਂਠੀਆਂ ਲਾ ਦੇਵਾਂ?
ਪੁੱਤ, ਮੇਰਾ ਮਨ ਨਹੀਂ ਹੈਗਾ, ਜੇ ਤੂੰ ਮੈਨੂੰ ਨਾ ਹੀ ਪੁੱਛੇ ਤਾਂ ਹੀ ਬਿਹਤਰ ਆ।
ਚਲੋ ਠੀਕ ਹੈ ਭਾਈ, ਜੇ ਤੁਹਾਨੂੰ ਲੱਗਦਾ ਹੈ ਕਿ ਤੁਸੀਂ ਇਹ ਚੀਜ਼ਾਂ ਕਰਕੇ ਮੇਰਾ ਮਨ ਬਦਲ ਦੋਗੇ ਤੇ ਇਹ ਤਾਂ ਹੋਣਾ ਨਹੀਂ ਮੰਮੀ।
ਆਹੋ, ਜਿਹਨੂੰ ਆਪਦੀ ਧੀ ਦੀ ਫਿਕਰ ਨਹੀਂ ਤੇ ਆਪਦੀ ਸੱਸ ਦੀ ਫਿਕਰ ਨਹੀਂ, ਉਹਨੂੰ ਮੇਰੀ ਕਿੱਥੋਂ ਹੋਣੀ ਆ ਭਲਾ?
ਮੰਮੀ, ਇਹ ਸਭ ਕਹਿ ਕੇ ਨਾ ਤੁਸੀਂ ਮੈਨੂੰ ਇਹ ਫੀਲ ਕਰਾ ਰਹੇ ਹੋ ਕਿ ਤੁਹਾਡੀ ਲਾਈਫ ਦੇ ਵਿੱਚ ਮੇਰੀ ਤਾਂ ਕੋਈ ਵੈਲਿਊ ਹੀ ਹੈ ਨਹੀਂ।
ਨਾ ਇੱਕ ਮਾਂ ਨੂੰ ਪੁੱਛਦੀ ਆ ਵੀ ਉਹਦੀ ਧੀ ਦੀ ਉਹਦੀ ਲਾਈਫ 'ਚ ਕੀ ਵੈਲਿਊ ਆ? ਤੂੰ ਨਾ ਪੁੱਛੇ ਤਾਂ ਜ਼ਿਆਦਾ ਬਿਹਤਰ ਆ।
ਮੰਮੀ, ਮੈਂ ਗੱਲ-ਗੱਲ ਤੇ ਨਾ ਤੁਹਾਡੇ ਨਾਲ ਬਹਿਸ ਨਹੀਂ ਸਕਦੀ। ਤੁਹਾਡੀ ਜਾਣਕਾਰੀ ਲਈ ਮੈਂ ਤੁਹਾਨੂੰ ਇੰਨਾ ਕੁ ਦੱਸ ਦਿੰਨੀ ਆ ਕਿ ਤਲਾਕ ਦੇ ਪੇਪਰ ਰੈਡੀ ਨੇ, ਇੱਕ ਦੋ ਦਿਨ ਤੱਕ ਉਹਨਾਂ ਦੇ ਘਰੇ ਪਹੁੰਚ ਹੀ ਜਾਣਗੇ।
ਹੈਲੋ, ਹਾਂਜੀ ਭੈਣ ਜੀ।
ਉਹ ਭੈਣ ਜੀ, ਵਾਹਵਾ ਟਾਈਮ ਹੋ ਗਿਆ ਰੀਆ ਨੂੰ ਤੁਹਾਡੇ ਘਰ ਆਇਆਂ ਨੂੰ, ਉਹਨਾਂ ਨੂੰ ਸਮਝਾਓ ਵੀ ਘਰ ਨੂੰ ਘਰ ਸਮਝੇ।
ਨਾ ਤੁਹਾਨੂੰ ਕੀ ਲੱਗਦਾ ਵੀ ਕੱਲ ਦੀ ਆਈ ਆ, ਮੈਂ ਇਹਨੂੰ ਸਮਝਾਇਆ ਨਹੀਂ ਹੋਣਾ? ਇਹਦੇ ਤਾਂ ਦਿਮਾਗ 'ਚ ਇੱਕੋ ਹੀ ਗੱਲ ਵੜੀ ਹੋਈ ਆ।
ਮੈਂ ਸਮਝੀ ਨਹੀਂ ਭੈਣ ਜੀ, ਰੀਆ ਕਰਨਾ ਕਿਆ ਚਾਹੁੰਦੀ ਆ?
ਕਰਨਾ ਨਹੀਂ ਭੈਣ ਜੀ, ਇਹਨੇ ਤਾਂ ਕਰਤਾ, ਤਲਾਕ ਦੇ ਪੇਪਰ ਤਿਆਰ ਕਰੀ ਬੈਠੀ ਆ।
ਹੈਂ, ਤਲਾਕ ਦੇ ਪੇਪਰ?